ਸੋ ਕਾਹ ਟਲ ਗੁਰ ਸੇਵੀਐ ਅਹਨਿਸ ਸਹਜ ਸੁਭਾ। ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ। ਹੋਵ ਸਿਫਤ ਖਸਮ ਦੀ। ਦੂਰ ਅਰਸਾ ਹੋ ਕੋਰਸਾ ਹੋ ਝੱਟੀ ਐ ਤਦ ਡਿਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਸਿਰ ਸਾਹਾ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਿਸਾ ਹੋ ਸਿਰਸਾ ਹਾਂ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਐ ਸਾਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਡਹੰਸ ਮਹੱਲਾ ਤੀਜਾ ਇਹੋ ਸਰੀਰ ਜਜਰੀ ਹੈ ਇਹ ਸਨੋ ਜਾਰ ਪਹੁੰਚੈ ਆਈ ਗੋਰੇ ਰਾਖੇ ਸੇ ਉਬਰੇ ਹੋਰ ਮਰ ਜੰਮੈ ਆਵੈ ਜਾਈ ਇਹੋ ਸਰੀਰ ਜਜਰੀ ਹੈ ਇਸਨੋਂ ਜਾਰ ਪਹੁੰਚੈ ਆਈ گور راکھے سے ابرے ہور مر جم میں آوے جائے ہور مر جم میں آوے جاوے انت گئے پشتاوے ਬਿਨ ਨਾਵੈ ਸੁਖ ਨਾ ਹੋਈ ਅਥਾ ਕਮਾਵੈ ਸੋ ਫਲ ਪਾਵੈ ਮਨ ਮੁਖ ਹੈ ਪਤਖੋਈ ਜਾਮਪੁਰ ਕੋਰ ਅੰਧਾਰ ਮਹਾ ਗੁਬਾਰ ਨਾ ਤਿੱਥੈ ਪੈਣ ਨਾ ਪਾਈ ਇਹੋ ਸਰੀਰ ਜਜਰੀ ਹੈ ਇਸਨੋਂ ਜਾਰ ਪਹੁੰਚੈ ਆਈ ਕਾਇਆ ਕੰਚਨਤਾ ਥੀਐ ਜਾਂ ਸਤਗੁਰ ਲੈ ਮਿਲਾਈ ਭ੍ਰਮ ਮਾਇਆ ਵਿਚਹੁ ਕੱਟੀਐ ਸਚੜ ਨਾਮੇ ਸਮਾਈ ਸਚੇ ਨਾਮੇ ਸਮਾਈ ਹਰ ਗੁਣ ਗਾਈ ਮਿਲ ਪ੍ਰੀਤਮ ਸੁਖ ਪਾਈ ਸਦਾ ਆਨੰਦੇ ਰਹੇ ਦਿਨ ਰਾਤੀ ਵਿਚ ਹਾਉ ਹਾਉ ਮੈਂ ਜਾਇ ਜਿਨੇ ਪੁਰਖੀ ਹਰ ਨਾਮ ਚਿੱਤ ਲਾਇਆ ਤਿਨ ਕੈ ਹਾਉ ਲਾਗਉ ਪਾਈ ਕੰਚਨਤਾ ਥੀਏ ਜਾ ਸਤਗੁਰ ਲਈ ਮਿਲਾਈ ਸੋ ਸੱਚਾ ਸੱਚ ਸਲਾਹੀਐ ਜੇ ਸਤਗੁਰ ਦੇ ਬੁਝਾਈ ਬੇਨ ਸਤਿਗੁਰ ਭਰਮ ਭੁਲਾਣੀਆਂ ਕਿਆ ਮੋਹ ਦੇਸਨ ਆਗੈ ਜਾਈ ਕਿਆ ਦੀਨ ਮੋਹ ਜਾਇ ਆਵ ਗੁਣ ਪਸ਼ਤਾਇ ਦੁੱਖੋ ਦੁਖ ਕਮਾਈ ਨਾਮੇ ਰਤਿਆ ਸੇ ਰੰਗ ਚਲੂਲਾ ਪਿਰ ਕ ਅੰਕ ਸਮਾਈ ਤਿਸ ਜੀ ਵਡ ਅਵਰ ਨ ਸੂਝਈ ਕਿਸ ਆਗੈ ਕਹੀਐ ਜਾਈ ਸੋ ਸੱਚਾ ਸੱਚ ਸਲਾਹੀਐ ਜੇ ਸਤ ਗੁਰ ਦੇ ਬੁਝਾਈ ਜਿਨੀ ਸਚੜਾ ਸੱਚ ਸਲਾਹਿਆ ਹਉ ਤਿੰਨ ਲਾਗਉ ਪਾਈ ਸੇ ਜਨ ਸੱਚੇ ਨਿਰਮਲੇ ਜਿਨ ਮਿਲਿਆ ਮਲ ਸਭ ਜਾਇ ਸੇ ਜਨ ਸੱਚੇ ਨਿਰਮਲੇ ਤੈਨ ਮਿਲਿਆ ਮਾਲ ਸਭ ਜਾਈ ਤੈਨ ਮਿਲਿਆ ਮਾਲ ਸਭ ਜਾਈ ਸੱਚ ਸਰਨਾਈ ਸੱਚ ਸਹਜ ਸੁਭਾਈ ਨਾਮ ਨਿਰੰਜਨ ਆਗਮ ਅਗੋਚਰ ਸਤਿਗੁਰ ਦੀਆ ਬੁਝਾਈ ਆਨ ਦਿਨ ਭਗਤ ਕਰਹਿ ਰੰਗ ਰਾਤੀ ਨਾਨਕ ਸੱਚ ਸਮਾਈ ਜਿਨੀ ਸੱਚੜਾ ਸੱਚ ਧਿਆਇ ਹਉ ਤਿੰਨ ਕਾ ਲਾਗ ਗਉ ਪਾਈ ਆਨ ਦਿਨ ਭਗਤ ਕਰਹਿ ਰੰਗ ਰਾਤੇ ਨਾਨਕ ਸੱਚ ਸਮਾਈ ਜਿਨੀ ਸੱਚਾ ਸੱਚ ਧਾਇਆ ਹਉ ਤਿਨ ਕੈ ਲਾਗਉ ਪਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਵਡਹਾਂਸ ਮਹਲਾ ਤੀਜਾ ਇਹੋ ਸਰੀਰ ਜਜਰੀ ਹੈ ਇਸ ਨਉ ਜਾਰ ਪਹੁੰਚੈ ਆਏ ਗੋਰੇ ਰਾਖੇ ਸੇ ਉਬਰੇ ਹੋਰ ਮਰ ਜਮੈ ਆਵੈ ਜਾਇ